Sarbjit sangrurvi ਦੀ ਰਚਨਾ। ਅਰਸੇ ਪਿੱਛੋਂ ਵਿਛੜੇ ਨੂੰ ਦਿੱਤੀ ਅੱਜ ਦਿਖਾਈ, ਦਿੱਤੀ ਅੱਜ ਦਿਖਾਈ। ਅਰਸੇ ਪਿੱਛੋਂ ਵਿਛੜੇ ਨੂੰ ਦਿੱਤੀ ਅੱਜ ਦਿਖਾਈ, ਦਿੱਤੀ ਅੱਜ ਦਿਖਾਈ। ਹੁੰਦੇ ਕੋਲ ਜੇ ਪੈਸੇ ਮੇਰੇ, ਹੁੰਦੇ ਕੋਲ ਜੇ ਪੈਸੇ ਮੇਰੇ, ਵੰਡਦਾ ਫਿਰ ਮਠਿਆਈ, ਵੰਡਦਾ ਫਿਰ ਮਠਿਆਈ। ਚੰਨ ਨਾਲੋਂ ਵੀ ਸੋਹਣਾ ਮੁਖੜਾ, ਚੰਨ ਨਾਲੋਂ ਵੀ ਸੋਹਣਾ ਮੁਖੜਾ ਅੱਜ ਹੈ ਨਜ਼ਰੀਂ ਆਇਆ। ਲੱਗਦਾ ਸੁੰਨੇ ਦਿਲ ਦੇ ਵਿਹੜੇ ਖੁਸ਼ੀਆਂ ਰੌਣਕ ਲਾਈ। ਚੰਨ ਨਾਲੋਂ ਵੀ ਸੋਹਣਾ ਮੁਖੜਾ ਅੱਜ ਹੈ ਨਜ਼ਰੀਂ।